ਤੂੰ ਅੰਮ੍ਰਿਤਪਾਲ ਨੂੰ ਐਂ ਕਹਿ, ਤੈਨੂੰ ਐਂ ਠੋਕ ਦਾਂਗੇ, ਤੈਨੂੰ ਐਂ ਠੋਕ ਦਾਂਗੇ। ਬਾਈ ਵੇਖੋ, ਜਦੋਂ ਆਪਾਂ ਇਹ ਗੱਲ ਕਹਿੰਦੇ ਆ, ਜਦੋਂ ਆਪਾਂ ਕਿਸੇ ਨੂੰ ਠੋਕਣ ਵਾਸਤੇ ਜਾਵਾਂਗੇ, ਅਗਲਾ ਕਿਹੜਾ ਚੂੜੀਆਂ ਪਾ ਕੇ ਬੈਠਾ, ਅਗਲਾ ਸਵਾਗਤ ਨਹੀਂ ਕਰੂਗਾ?
ਫਿਰ ਜਿਹੜੇ ਤੁਹਾਨੂੰ ਕਹਿੰਦੇ ਆ ਤੈਨੂੰ ਠੋਕ ਦਾਂਗੇ, ਕਦੇ ਉਹਦੇ ਨਾਲ ਉਹਨਾਂ ਨਾਲ ਗੱਲਬਾਤ ਕੀਤੀ ਆ?
ਬਾਈ ਮੈਂ ਤੇ ਕਿਹਾ, ਮੈਂ ਤੇ ਖੁੱਲਾ ਸੱਦਾ, ਵੇਖੋ ਬਾਈ ਕੰਵਰ ਜੀ, ਮੈਂ ਖੁੱਲਾ ਸੱਦਾ ਦਿੱਤਾ, ਦੱਸ ਕੇ ਆ ਜਿਓ, ਜੇ ਮੈਂ ਭੱਜੂਗਾ ਤਾਂ ਮੈਂ ਦੇਣਦਾਰ ਹੋਊਂਗਾ, ਠੀਕ ਆ।
ਬਾਬੇ ਦੇ ਘਰੇ ਤਾਂ ਤੁਸੀਂ ਵੜ ਗਏ, ਉਹਨਾਂ ਦੇ ਘਰੇ ਵੜੇ ਹੋ? ਹੂੰ
ਗੋਲੀ ਤੁਹਾਡੀ ਖਾਣ ਵਾਸਤੇ ਮੇਰੀ ਛਾਤੀ ਖੜੀ ਹੋਊਗੀ, ਭੱਜ ਗਿਆ ਮੈਂ ਪੰਥ ਦਾ ਦੇਣਦਾਰ ਹੋਊਂਗਾ, ਠੀਕ ਆ।
ਹੂੰ
ਮੈਂ ਨਹੀਂ ਕਹਿੰਦਾ ਮੇਰੇ ਕੋਲ ਅਸਲਾ, ਮੇਰੇ ਕੋਲ ਦਨਾਲੀਆਂ, ਮੇਰੇ ਕੋਲ ਫਲਾਨੇ, ਮੇਰੇ ਕੋਲ ਢੀਂਗੜੇ, ਮੈਂ ਨਹੀਂ ਇਹ ਗੱਲ ਕਹਿੰਦਾ।
ਮਾਝੇ ਨੂੰ ਗਾਲਾਂ ਨਾਲ ਕਿਉਂ ਜੋੜਦੇ ਹੋ?
ਬਾਈ ਮਾਝੇ ਨੂੰ ਗਾਲਾਂ ਨਾਲ ਨਹੀਂ ਜੋੜਦਾ। ਮਾਝੇ ਜਿਹੜੇ ਬੈਠੇ ਸਿੰਘ ਆ ਨਾ, ਜਿਨ੍ਹਾਂ ਨੂੰ ਮੈਂ ਸੁਣਦਾ ਰਿਹਾ, ਨਿੱਕੇ ਹੁੰਦਿਆਂ ਵੇਖਦੇ ਰਹੇ ਉਹਨਾਂ ਨੂੰ, ਹਨਾ, ਉਹ ਮਤਲਬ ਕਾਫੀ ਉਹਨਾਂ ਦੇ ਸੁਭਾਅ ਤੱਤੇ ਸੀ, ਉਹ ਇਸ ਕਰਕੇ ਸਾਡੇ ਅੰਦਰ ਵੀ ਥੋੜਾ ਬਹੁਤਾ ਕੀੜਾ ਚੱਲ ਪਿਆ।
ਹੂੰ
ਲੇਕਿਨ ਮੈਂ ਪਹਿਲਾਂ ਦੱਸਿਆ ਵੀ ਆਪਾਂ ਇਹ ਚੀਜ਼ ਨੂੰ ਕੱਢ ਰਹੇ ਹਾਂ ਤੇ ਕੱਢ ਦੇਵਾਂਗੇ, ਆਉਣ ਵਾਲੇ ਸਮੇਂ 'ਚ ਸਾਫ਼ ਹੋ ਜੂ।
ਹੂੰ
ਕਿਹੜੀ ਗੱਲ ਆ, ਇਨਸਾਨ ਆ, ਗਲਤੀਆਂ ਇਨਸਾਨ ਹੀ ਕਰਦਾ, ਭਗਵਾਨ ਥੋੜਾ ਕਰਦਾ।
ਹੂੰ ਬਾਬਾ ਦੀਪ ਸਿੰਘ, ਬਾਬਾ ਗਰਚਾ, ਬਾਬਾ ਬੋਤਾ, ਉਹ ਮਾਝੇ ਤੋਂ ਹੀ ਸੀਗੇ।
ਮੈਂ ਕਿਹਾ ਜੀ ਉਹਨਾਂ ਨਾਲ ਕੰਪੇਅਰ ਨਾ ਕਰੋ ਤੁਸੀਂ, ਉਹਨਾਂ ਨਾਲ ਕੰਪੇਅਰ ਨਾ ਕਰੋ।
ਇਤਿਹਾਸ ਦੀ ਵੀ ਗੱਲ ਕਰ ਫਿਰ ਗੱਲ ਨਾ ਮਾਝੇ ਦੀ ਗੱਲ ਕਰੋ ਤਾਂ ਉਹਨਾਂ ਦੇ ਇਤਿਹਾਸ ਦੀ ਗੱਲ ਕਰੋ, ਤੁਸੀਂ ਗਾਲਾਂ ਦੀ ਗੱਲ ਕਿਉਂ ਕਰਦੇ ਹੋ?
ਮੈਂ ਸਿੰਘਾਂ ਦੀ ਗੱਲ, ਵੇਖੋ ਗੱਲ ਸੁਣੋ, ਮੈਂ ਜਥੇਬੰਦੀਆਂ ਦੀ ਗੱਲ ਕੀਤੀ, ਜਥੇਬੰਦੀਆਂ ਅੱਜ ਵੀ ਸਿੰਘ ਗਾਲਾਂ ਕੱਢਦੇ ਆ, ਨਾਲ ਵਾਲੀ ਗੱਲ ਨਹੀਂ, ਅੱਜ ਵੀ ਕੱਢਦੇ ਆ।
ਹੂੰ ਕੈਮਰੇ ਦੇ ਮੂਹਰੇ ਤਾਂ ਨਹੀਂ ਕੱਢਦੇ ਨਾ ਤੁਸੀਂ, ਤਾਂ ਕੈਮਰੇ ਦੇ ਮੂਹਰੇ ਵੀ ਕੱਢਦੇ ਹੋ।
ਬਾਈ ਇੱਕ ਚੀਜ਼ ਆ, ਵੇਖੋ ਮੇਰੀ ਗੱਲ ਸੁਣੋ, ਚਲੋ ਇੱਕ ਮੈਂ ਤੁਹਾਨੂੰ ਦੱਸਦਾ ਗੱਲ, ਗਾਲਾਂ ਕੱਢਣੀਆਂ ਮਹਾਂ ਪਾਪ ਆ ਕਿ ਲਾਹਣ ਪੀਣੀ ਵੱਡਾ ਪਾਪ ਆ? ਤੁਸੀਂ ਦੱਸ ਦਿਓ, ਇਹ ਜਵਾਬ ਦੇ ਦੇਣਾ।
ਸ਼ਰਾਬ ਪੀਣੀ।
ਸ਼ਰਾਬ ਪੀਣੀ ਨਾ, ਮੈਂ ਸ਼ਰਾਬ ਤਾਂ ਨਹੀਂ ਪੀਂਦਾ।
ਹੂੰ
ਜੇ ਮੰਨ ਲਓ ਮੇਰੇ 'ਚ ਗਾਲਾਂ ਨਿਕਲਦੀਆਂ ਜਾਂ ਮੈਂ ਗਾਲਾਂ ਨੂੰ ਕਹਿ ਰਿਹਾ, ਮੈਂ ਆਪਣੀ ਚੀਜ਼ ਨੂੰ ਵਾਪਸ ਲੈ ਕੇ ਕਹਿੰਦਾ ਵੀ ਠੀਕ ਆ, ਆਪਾਂ ਇਸ ਚੀਜ਼ ਤੇ ਸੁਧਾਰ ਕਰਨਾ ਚਾਹੀਦਾ, ਇਸ ਚੀਜ਼ ਨਾਲ ਆਪਣੀ ਛਵੀ ਖਰਾਬ ਹੁੰਦੀ ਆ।
ਹੂੰ ਹੂੰ
ਮੈਂ ਕਹਿੰਦਾ ਅਕਾਲ ਤਖਤ ਸਾਹਿਬ ਤੇ ਮੈਂ ਆਉਣ ਵਾਲੇ ਸਮੇਂ 'ਚ ਜਾ ਕੇ ਜੋ ਵੀ ਆਪਣੀ ਜ਼ਿੰਦਗੀ ਦੀਆਂ ਕਮੀਆਂ ਮੈਂ ਸਾਰੀਆਂ ਅਕਾਲ ਤਖਤ ਸਾਹਿਬ ਮਹਾਰਾਜ ਕਹਿਣਾ ਜਾ ਕੇ ਕਿ ਸੱਚੇ ਪਾਤਸ਼ਾਹ ਤੂੰ ਬਖਸ਼ੰਦ ਪਿਤਾ, ਰਹਿੰਦੀ ਜ਼ਿੰਦਗੀ 'ਚ ਹਰ ਬੰਦੇ ਕੋਲ ਗਲਤੀ ਹੁੰਦੀ ਹੈ, ਲੇਕਿਨ ਕੋਈ ਪੰਥ ਨੂੰ ਦਾਗ ਲਾਉਣ ਵਾਲੀ ਗਲਤੀ ਨਹੀਂ ਕੀਤੀ, ਠੀਕ ਆ।
ਹੂੰ ਹੂੰ
ਉਹਦਾ ਜ਼ਿੰਦਗੀ 'ਚ ਨਿੱਕੀਆਂ ਮੋਟੀਆਂ ਗਲਤੀਆਂ ਹੋਈਆਂ ਹੋਣਗੀਆਂ, ਉਹ ਚੀਜ਼ ਦੀ ਖਿਮਾ ਮੰਗਣ ਵਾਸਤੇ ਸੱਚੇ ਪਾਤਸ਼ਾਹ ਵੀ ਲੈਣਾ ਵੀ ਇਹ ਜ਼ਬਾਨ ਦੇ ਨਾਲ ਕਿਸੇ ਨੂੰ ਮਾੜਾ ਕਿਹਾ ਗਿਆ ਹੋਊਗਾ, ਉਹਦੀ ਖਿਮਾ ਮੰਗਣੀ ਹੈ।
ਹੂੰ
ਬਾਕੀ ਪੰਥ ਦੀ ਨਾ ਪਿੱਠ 'ਚ ਛੁਰਾ ਮਾਰਿਆ ਤੇ ਨਾ ਮਾਰਾਂਗੇ, ਠੀਕ ਆ।
ਹੂੰ
ਮੈਂ ਇਹ ਗੱਲ ਕਹਿੰਦਾ, ਹਰ ਮਾਂ ਦਾ ਪੁੱਤ ਆਪਣੇ ਘਰ ਚਾਹੀਦਾ, ਹਰ ਭੈਣ ਦਾ ਭਰਾ ਉਹਦੇ ਘਰ ਚਾਹੀਦਾ, ਹਰ ਸਤਵੰਤੀ ਦਾ ਸੁਹਾਗ ਉਹਦੇ ਘਰ ਚਾਹੀਦਾ। ਪੰਥ ਦੇ ਸੰਘਰਸ਼ ਵਿੱਢਣ ਵਾਲਿਆਂ ਦਾ ਘਰ ਬਰਬਾਦ ਹੋ ਜਾਂਦੇ ਆ, ਠੀਕ ਹੈ ਜੀ।
ਹੂੰ
ਇਸ ਚੀਜ਼ ਨੂੰ ਮੈਂ ਚੰਗੀ ਤਰ੍ਹਾਂ ਭਲੀ ਭਾਂਤ ਜਾਣਦਾ ਵਾਂ। ਜਿਹੜਾ ਬੰਦਾ ਇਤਿਹਾਸ ਪੜ੍ਹਦਾ ਨਾ, ਉਹਨੂੰ ਹਰ ਚੀਜ਼ ਦਾ ਪਤਾ। ਜਿਹੜੇ ਮੈਨੂੰ ਇਹ ਗੱਲ ਕਹਿੰਦੇ ਨਾ ਵੀ ਇਹ ਬੰਦਾ ਗਦਾਰ ਆ, ਉਹਨਾਂ ਨੂੰ ਇਸ ਚੀਜ਼ ਦਾ ਮੈਂ ਸਵਾਲ ਕਰਦਾ ਵੀ ਜਿਹੜੇ ਬੰਦੇ ਨੇ ਯਾਰ ਸਿੱਖ ਰਾਜ ਗਿਆ ਕਿੱਦਾਂ, ਸਿੱਖ ਰਾਜ ਬਣਿਆ ਕਿੱਦਾਂ, ਇੱਕ ਮੂਨੇ ਤੋਂ ਸਿੰਘ ਸੱਜ ਕੇ ਗੁਰੂ ਦਾ ਬਣਿਆ, ਕੀ ਯਾਰ ਉਹ ਮਤਲਬ ਪੈਸਾ ਕਮਾਉਣਾ ਤੇ ਮੈਂ ਫਿਰ ਮੂਨਾ ਬਣ ਕੇ ਬਥੇਰਾ ਕੋ ਕਮਾ ਸਕਦਾ ਇਹ, ਠੀਕ ਹੈ ਨਾ।
ਹੂੰ
ਮੋਨਾ ਰਹਿ ਕੇ ਕਿਹੜਾ ਕੰਮ ਨਹੀਂ ਕਰ ਸਕਦਾ ਇਹ, ਦੱਸੋ ਮੈਨੂੰ। ਜੇ ਮੈਂ ਇੱਧਰ ਨੂੰ ਨਹੀਂ ਬਾਈ ਵੇਖੋ ਗੱਲ ਸੁਣੋ ਮੇਰੀ, ਬਾਣਾ ਪਾ ਕੇ ਬੇਈਮਾਨੀ ਕਰਨ ਲੱਗਾ ਤੁਹਾਨੂੰ ਸ਼ਰਮ ਨਹੀਂ ਆਊਗੀ?
ਸਰਦਾਰ ਹੋ ਕੇ ਕਿਹੜਾ ਕੰਮ ਨਹੀਂ ਕਰ ਸਕਦੇ ਤੁਸੀਂ? ਸਿੰਘ ਸੱਜ ਕੇ ਵੀ ਬੰਦਾ। ਹੂੰ
ਤੁਸੀਂ ਮੋਨੇ ਹੋ ਕੇ ਬੇਈਮਾਨੀ ਕਰ ਲਓ, ਠੱਗੀ ਕਰ ਲਓ, ਕਿਹਨੂੰ ਲੁੱਟ ਲਓ, ਖੋਹ ਲਓ, ਉਹ ਇੱਕ ਵੱਖਰਾ ਵਿਸ਼ਾ ਵਾ।
ਹੂੰ
ਬਾਣਾ ਪਾ ਕੇ ਤੁਸੀਂ ਕਿਸੇ ਦੀ ਜੇਬ ਵੱਲ ਨੂੰ ਹੱਥ ਪਾਓਗੇ, ਕੀ ਗੱਲ ਤੁਹਾਨੂੰ ਇਸ ਚੀਜ਼ 'ਚ ਆਊਗਾ ਨਹੀਂ ਵੀ ਯਾਰ ਦਸਵੇਂ ਪਾਤਸ਼ਾਹ ਨੇ ਮੇਰੇ ਹੱਥ 'ਚ ਹੱਥ ਕੜੀ ਮਾਰੀ ਆ, ਵੀ ਆਪਾਂ ਕਿਸੇ ਨਾਲ ਧੱਕਾ ਨਹੀਂ ਕਰਨਾ, ਲੁੱਟ ਖੋਹ ਨਹੀਂ ਕਰਨੀ, ਬੇਈਮਾਨੀ ਨਹੀਂ ਕਰਨੀ।
ਹੂੰ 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 ਹੂੰ
ਇਹ ਬੰਦਸ਼ਾਂ ਵਾ, ਇਹਨਾਂ ਬੰਦਸ਼ਾਂ ਨੇ ਬੰਨਿਆ ਵਾ, ਠੀਕ ਆ।
ਹੂੰ ਹੂੰ
ਤੇ ਇਹ ਹਰ ਚੀਜ਼ ਦਾ ਪਤਾ ਵਾ ਵੀ ਚੰਗੇ ਦਾ ਤੇ ਮਾੜੇ ਦਾ, ਮਾਰੇ ਚੰਗਿਆਈਆਂ ਬੁਰਿਆਈਆਂ ਵਾ ਚਿੱਤਰ ਮਧੂਰ, ਹਰ ਚੀਜ਼ ਦਾ ਪਤਾ ਵਾ।
ਹੂੰ ਗਰਮੀ।
ਬਾਜੇ ਦੋਵੇਂ ਵੱਜਦੇ ਆ, ਚੰਗਿਆਈ ਦੇ ਵੀ ਤੇ ਬੁਰਿਆਈ ਦੇ ਵੀ, ਠੀਕ ਆ।
ਹੂੰ
ਨਾ ਬੁਰਿਆਈ ਦੇ ਰਾਹ ਤੇ ਤੁਰਿਆ ਨਾ ਤੁਰਨਾ ਵਾ। ਬੇਸ਼ੱਕ ਆਪਾਂ ਇਕੱਲੇ ਰਹਿ ਜਾਈਏ, ਸਾਰੀ ਦੁਨੀਆ ਇੱਕ ਪਾਸੇ ਹੋ ਜੇ, ਨਾ ਪਾਲਸੀ ਅੱਜ ਆ ਨਾ ਪਾਲਸੀ ਕੱਲ੍ਹ ਬਣਨਾ, ਠੀਕ ਆ।
ਹੂੰ
ਸਿਰ ਪੰਥ ਦੇ ਗ੍ਰੰਥ ਅਗਾੜੀ ਝੁਕਾਇਆ ਤੇ ਉੱਥੇ ਹੀ ਝੁਕਾਉਣਾ, ਨਾ ਆਪਾਂ ਕਿਸੇ ਦੇ ਅਗਾੜੀ ਝੁਕੇ ਆ ਤੇ ਨਾ ਝੁਕਣਾ, ਨਾ ਡਰ ਰੱਖਦੇ ਨਾ ਡਰ ਰੱਖਣਾ ਆਪਾਂ, ਸਿੱਧੀ ਗੱਲ ਹੈ, ਠੀਕ ਹੈ।
ਹੂੰ ਹਰ ਮਹੀਨੇ ਕੋਈ ਨਾ ਕੋਈ ਰੌਲਾ ਪਾ ਲੈਂਦੇ ਤੁਸੀਂ।
ਬਾਈ ਰੌਲਾ ਪਾਉਣ ਨੂੰ ਜੀ ਕਿਹਦਾ ਕਰਦਾ? ਇੱਕ ਬੰਦਾ ਸਧਾਰਨ ਜਿਹਾ, ਇੱਕ ਢਾਡੀ ਪ੍ਰਚਾਰਕ ਆ, ਉਹ ਆਪਣਾ ਜਥਾ ਲੈ ਕੇ ਚੱਲਦਾ ਪਿਆ। ਉਹ ਬੰਦੇ ਦਾ ਪ੍ਰਚਾਰ ਇਹ ਕੀਤਾ ਗਿਆ ਵੀ ਇਹਨੂੰ ਸਮਾਗਮਾਂ ਤੇ ਤੁਸੀਂ ਸੱਦੀ ਜਾਂਦੇ ਜੇ, ਇਹ ਬੰਦਾ ਤੇ ਸਰਕਾਰੀ ਆ, ਇਹ ਬੰਦਾ ਪੰਥ ਦਾ ਵਿਰੋਧੀ ਆ। ਮੇਰਾ ਸਾਰਾ ਪ੍ਰੋਗਰਾਮ ਜਿਹੜੇ ਖਰਾਬ ਕਰਤੇ, ਵਿਸਾਖੀ ਤੱਕ ਮੈਂ ਵਿਹਲਾ ਰਿਹਾ। ਜਦੋਂ ਤੁਸੀਂ ਮੇਰਾ ਜੜ੍ਹਾਂ ਵੱਢਣ ਤੱਕ ਜਾਓਗੇ, ਕੀ ਗੱਲ ਮੈਂ ਤੁਹਾਨੂੰ ਜਵਾਬ ਨਹੀਂ ਦਊਂਗਾ?
ਹੂੰ
ਜਵਾਬ ਦਊਂਗਾ ਨਾ। ਜਦੋਂ ਤੁਸੀਂ ਮੇਰੇ ਘਰ ਨੂੰ ਉਜਾੜਾ ਲਾ ਦਿੱਤਾ ਤੇ ਮੈਂ ਤੁਹਾਨੂੰ ਜਵਾਬ ਦਊਂਗਾ। ਮੰਨ ਲਓ ਮੇਰੀ ਗਲਤੀ ਹੈ, ਮੈਂ ਇੱਕ ਬੰਦਾ ਗਲਤ ਹੋਊਂਗਾ, ਮੇਰੇ ਮੂੰਹ 'ਚੋਂ ਸ਼ਬਦ ਨਿਕਲੇ ਹੋਣਗੇ ਮਾੜੇ, ਠੀਕ ਹੈ।
ਹੂੰ
ਜਿਹੜੇ 8-10 ਬੰਦੇ ਨਾਲ ਤੁਰੇ ਫਿਰਦੇ ਉਹਨਾਂ ਦਾ ਕੀ ਕਸੂਰ ਆ?
ਹੂੰ
ਜਿਨ੍ਹਾਂ ਦਾ ਆਪਣੇ ਨਾਲ ਰੋਟੀ ਚੱਲਦੀ ਹੈ ਉਹਨਾਂ ਦਾ ਕੀ ਕਸੂਰ ਆ, ਦੱਸੋ ਮੈਨੂੰ।
ਹੂੰ
ਆਪਣਾ ਆਪਸੀ ਵਿਚਾਰ ਵਟਾਂਦਰਾ ਵਾ, ਉਹ ਲੱਖ ਵਾਰੀ ਕਰੋ, ਬਹਿ ਕੇ ਗੱਲ ਕਰੋ, ਇੱਕ ਦੂਜੇ ਨੂੰ ਛਿੱਤਰੋ ਛਿੱਤਰੀ ਹੋ, ਲੱਖ ਵਾਰੀ ਹੋ, ਲੇਕਿਨ ਕਿਤੇ ਤੇ ਜਾਂ ਉਹਦੇ ਪਰਿਵਾਰ ਤੇ ਉਹਦੇ ਬੱਚਿਆਂ ਤੇ ਕਦੀ ਨਜ਼ਰ ਨਹੀਂ ਰੱਖਣੀ ਚਾਹੀਦੀ, ਠੀਕ ਆ।
ਹੂੰ
ਮੇਰੀ ਗੱਲ ਸੁਣੋ, ਕਈ ਵਾਰ ਨਾ ਮੇਰੇ ਕੋਲ ਕੋਈ ਸ਼ਬਦ ਵਾਧਾ ਘਾਟਾ ਨਿਕਲ ਜੇ ਨਾ, ਤੇ ਯਕੀਨ ਕਰਿਓ ਮੈਂ ਇੱਕ ਨਹੀਂ ਹਜ਼ਾਰ ਵਾਰ ਮਹਾਰਾਜ ਨੂੰ ਕਹਿੰਦਾ, ਮਹਾਰਾਜ ਮੇਰੇ ਕੋਲ ਗਲਤੀ ਹੋ ਗਈ ਹੈ।
ਹੂੰ
ਉਹ ਜ਼ਰੂਰੀ ਨਹੀਂ ਹੁੰਦਾ ਲੋਕਾਂ ਨੂੰ ਸਪਸ਼ਟ ਕਰਕੇ ਦੱਸਣਾ।
ਹੂੰ
ਜਿਹੜੇ ਅਕਾਲ ਪੁਰਖ ਨੇ ਸਾਨੂੰ ਭੇਜਿਆ ਨਾ, ਉਹਦੇ ਅਗਾੜੀ ਝੁਕ ਜਾਣਾ ਚਾਹੀਦਾ ਵਾ।
ਹੂੰ
ਜਿਹੜਾ ਉਹਦੇ ਅਗਾੜੀ ਝੁਕ ਜਾਂਦਾ ਨਾ, ਉਹਨੂੰ ਦੁਨੀਆ ਅਗਾੜੀ ਝੁਕਣ ਦੀ ਲੋੜ ਨਹੀਂ ਪੈਂਦੀ, ਠੀਕ ਹੈ।
ਹੂੰ
ਨਾ ਕਿਸੇ ਦੇ ਬੱਚੇ ਨੂੰ, ਨਾ ਕਿਸੇ ਦੀ ਧੀ ਨੂੰ ਮਾੜਾ ਕਹੋ, ਨਾ ਸੁਣੋ, ਠੀਕ ਹੈ ਜੀ।
ਹੂੰ
ਜਦੋਂ ਵੇਖੋ ਆਪਾਂ ਕਿਸੇ ਨੂੰ ਮਾੜਾ ਕਵਾਂਗੇ ਤੇ ਲਾਜ਼ਮੀ ਅਗਲੇ ਨੇ ਵੀ ਸਾਨੂੰ ਕਹਿਣਾ, ਉਹਦੇ 'ਚ ਭਾਵੇਂ ਬੀਬੀ ਹੋਵੇ ਭਾਵੇਂ ਬੰਦਾ ਹੋਵੇ, ਜਿਹੜਾ ਸਾਨੂੰ ਗਲਤ ਕਹੂਗਾ ਬਈ ਆਪਾਂ ਤੇ ਜਵਾਬ ਦੇਵਾਂਗੇ। ਅਸੀਂ ਤੇ ਤੁਹਾਨੂੰ ਹੁਣ ਵੀ ਕਹਿ ਰਹੇ ਹਾਂ ਵੀ ਅਸੀਂ ਮੱਥੇ ਤੇ ਕਲੰਕ ਲਵਾ ਕੇ ਇਹ ਨਹੀਂ ਦੁਨੀਆ ਤੋਂ ਜਾਣਾ ਵੀ ਅਸੀਂ ਗਦਾਰ ਹਾਂ।
ਹੂੰ
ਜਾਂ ਤੇ ਸਾਨੂੰ ਸਾਬਤ ਕਰੋ ਤੇ ਜਾਂ ਬਈ ਆਪਣਾ
ਲੋਕੀ ਤਾਂ ਕਹੀ ਜਾਂਦੇ ਹੁਣ। ਕਿੱਦਾਂ ਧੋਵੋਗੇ ਕਲੰਕ ਨੂੰ?
ਬਾਈ ਕਹਿਣ ਨੂੰ ਤੇ ਲੋਕੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੂੰ ਕਹਿੰਦੇ ਸੀ ਕਾਂਗਰਸੀ ਹੈ, ਠੀਕ ਹੈ। ਲੋਕਾਂ ਦੀ ਗੱਲ ਦਾ ਕਰਕੇ ਤੇ ਐਡਾ ਵੱਡਾ ਵਿਵਾਦ ਛਿੜਿਆ।
ਹੂੰ
ਲੋਕ ਹੀ ਚਾਹੁੰਦੇ ਆ ਨਾ ਵੀ ਵੇਖੋ ਬਾਈ, ਮੈਂ ਇੱਕ ਤੁਹਾਨੂੰ ਸਪਸ਼ਟ ਦੱਸ ਦਿੰਦਾ, ਅੰਮ੍ਰਿਤਪਾਲ ਮਹੀਨੇ ਦੇ ਵਿੱਚ ਬਾਹਰ ਆ ਸਕਦਾ, ਲੇਕਿਨ ਉਹਦੀਆਂ ਲੱਤਾਂ ਫੜ ਕੇ ਕੌਣ ਬੈਠੇ ਆ ਜਿਹੜੇ ਇਹ ਦਾਅਵਾ ਕਰਦੇ ਵੀ ਅਸੀਂ ਅੰਮ੍ਰਿਤਪਾਲ ਦੇ ਹਮਾਇਤੀ ਆ, ਅੰਮ੍ਰਿਤਪਾਲ ਦੇ ਅਸੀਂ ਸਪੋਰਟਰ ਆ।
ਹੂੰ
ਜਦੋਂ ਅੰਮ੍ਰਿਤਪਾਲ ਦੀ ਗੱਲ ਚੱਲਦੀ, ਉਹ ਪਹਿਲਾਂ ਪੋਸਟ ਪਾ ਦਿੰਦੇ ਨਾ ਵੀ ਭਾਈ ਸਾਹਿਬ ਜੀ 54 ਦਿਨ ਵਾਸਤੇ ਆ ਰਹੇ, ਸਰਕਾਰ ਉਸ ਵੇਲੇ ਗੁਪਤ ਕਰ ਦਿੰਦੀ, ਕਿਉਂਕਿ ਉਹਨਾਂ ਦੀਆਂ ਪੋਸਟਾਂ ਹੀ ਇੱਦਾਂ ਲਿਖੀਆਂ ਨੇ, ਭਾਈ ਸਾਹਿਬ ਆ ਗਏ ਆਹ ਕਰ ਦੇਣਾ, ਭਾਈ ਸਾਹਿਬ ਆ ਗਏ ਉਹ ਕਰ ਦੇਣਾ। ਉਹ ਯਾਰ ਇਹੋ ਚੀਜ਼ ਮੈਂ ਪਹਿਲਾਂ ਕਹੀ ਸੀ ਵੀ ਭਾਈ ਸਾਹਿਬ ਜੀ ਤੁਸੀਂ ਸਾਰਾ ਕੁਝ ਤੇ ਪ੍ਰਚਾਰ ਪ੍ਰਸਾਰ ਕਰਤਾ, ਜੰਗ ਲੜਨ ਵਾਸਤੇ ਤੁਹਾਡੇ ਕੋਲ ਹੈ ਕੀ ਆ?
ਸਾਰਾ ਕੁਝ ਬਾਰਡਰ ਤੇ ਜਾ ਕੇ ਰੱਖਤਾ ਵੀ ਆਹ ਸਾਡੇ ਕੋਲ ਆ, ਤੇ ਤੁਹਾਡੇ ਕੋਲ ਆਪਣਾ ਜਿਹੜਾ ਪਰਸਨਲ ਚੀਜ਼ ਕਿਹੜੀ ਰਹਿ ਗਈ ਜਿਹਦੇ ਨਾਲ ਤੁਸੀਂ ਮੌਕੇ ਦਾ ਸਾਹਮਣਾ ਕਰਨਾ?
ਹੂੰ
ਉਹ ਤੇ ਤੁਹਾਡੇ ਕੋਲ ਕੁਝ ਵੀ ਨਹੀਂ ਹੈਗਾ।
ਹੂੰ
ਬਾਬਾ ਜਰਨੈਲ ਸਿੰਘ ਦੀ ਜਿਹੜੀ ਗੱਲ ਸੀ ਨਾ, ਬਾਬਾ ਜਰਨੈਲ ਸਿੰਘ ਦੀ ਆਪਾਂ ਗੱਲ ਕਰਦੇ ਹਾਂ, ਤੇ ਬਾਬਾ ਜਰਨੈਲ ਸਿੰਘ ਦੇ ਕੋਲ ਭਗਤੀ ਵੀ ਬੜੀ ਸੀ, ਭਗਤੀ ਤੇ ਸ਼ਕਤੀ।
ਸ਼ਕਤੀ।
ਜਦੋਂ ਉਹਦਾ ਸੁਮੇਲ ਹੁੰਦਾ ਨਾ, ਉੱਥੇ 10 ਲੱਖ ਵੀ ਆ ਜੇ, ਉੱਥੇ 6 ਲੱਖ ਵੀ ਆ ਜੇ, ਉੱਥੇ 200-250 ਬੰਦਾ 6 ਲੱਖ ਦੇ ਦੰਦ ਖੱਟੇ ਕਰ ਦਿੰਦਾ। ਸਮਝਦੇ ਗੱਲ ਨੂੰ? ਮੈਂ ਕੋਈ ਅੰਮ੍ਰਿਤਪਾਲ ਦਾ ਦੋਖੀ ਨਹੀਂ ਹੈਗਾ। ਮੈਂ ਇਸ ਗੱਲ ਨੂੰ ਵੀ ਕਹਿੰਦਾ ਠੀਕ ਹੈ, ਜੇ ਉਹਨੇ ਨਹੀਂ ਲੜਿਆ ਤੇ ਵਧੀਆ ਰਿਹਾ, ਪਰ ਇੱਕ ਗੱਲ ਆ, ਸ਼ਹੀਦਾਂ 'ਚ ਨਾਂ ਲਿਖਾਉਣ ਵਾਸਤੇ ਤੇ ਫਿਰ ਬਾਈ ਕਤਾਰਾਂ 'ਚ ਲੱਗਣਾ ਪੈਂਦਾ। ਜੇ ਸਾਨੂੰ ਮਹਾਰਾਜ ਨੇ ਇਹ ਗੱਲ ਚੁਣਿਆ ਹੀ ਨਹੀਂ, ਜਦੋਂ ਚੁਣ ਲਿਆ ਪਤਾ ਕੋਈ ਨਹੀਂ, ਅੰਮ੍ਰਿਤਪਾਲ ਤੋਂ ਪਹਿਲਾਂ ਨਹੀਂ ਗੋਲੀ ਖਾ ਕੇ ਸੰਸਾਰ ਤੋਂ ਜਾਣਾ। ਲੇਕਿਨ ਇਹ ਗੱਲਾਂ ਏਜੰਸੀਆਂ ਨੂੰ ਵੀ ਪਤਾ ਕਿ ਅਸੀਂ ਗਦਾਰ ਹਾਂ ਕਿ ਵਫਾਦਾਰ ਹਾਂ। ਜੇ ਅਸੀਂ ਗਦਾਰ ਹਾਂ ਨਾ, ਸਾਡੇ ਪਾਸਪੋਰਟ ਸਾਡੇ ਹੱਥਾਂ 'ਤੇ ਹੋਣੇ ਚਾਹੀਦੇ, ਅਮਰੀਕਾ ਕੈਨੇਡਾ ਦੇ ਸਾਡੇ ਵੀਜ਼ੇ ਲੱਗੇ ਹੋਣੇ ਚਾਹੀਦੇ ਆ।
ਹੂੰ
ਜੇ ਅਸੀਂ ਵਫਾਦਾਰ ਹਾਂ ਨਾ, ਸਾਡੇ ਪਾਸਪੋਰਟ ਜਿਹੜੇ ਉਹ ਚੈੱਕ ਕਰਕੇ ਵੇਖ ਲਓ ਵੀ ਕਿੱਥੇ ਪਏ ਆ।
ਹਰ ਗੱਲ ਤੇ ਤੁਸੀਂ ਅੰਮ੍ਰਿਤਪਾਲ ਨੂੰ ਕਿਉਂ ਲੈ ਆਉਂਦੇ ਹੋ?
ਬਾਈ ਮਾਝੇ ਦਾ
ਜਦ ਤੁਹਾਨੂੰ ਪਤਾ ਹੈ ਤੁਹਾਡਾ ਵਿਰੋਧ ਹੋਇਆ, ਜਦੋਂ ਤੁਸੀਂ ਪਹਿਲੀ ਵੀਡੀਓ ਪਾਈ ਅੰਮ੍ਰਿਤਪਾਲ ਦੀ ਤੁਹਾਡਾ ਵਿਰੋਧ ਹੋਇਆ, ਤੇ ਬੰਦਾ ਕਹਿੰਦਾ ਛੱਡ ਦੋ ਯਾਰ, ਜਦੋਂ ਲੋਕੀ ਏਦਾਂ ਗਾਲਾਂ ਕੱਢਣ ਲੱਗ ਜਾਣ, ਐਡਾ ਵਿਰੋਧ।
ਬਾਈ ਕੋਡੇ ਹੋਣ ਨੂੰ ਜੀ ਨਹੀਂ ਕਰਦਾ। ਗੱਲ ਸੁਣੋ ਮੇਰੀ ਇੱਕ, ਕੋਡੇ ਹੋਣ ਨੂੰ ਜੀ ਨਹੀਂ ਕਰਦਾ ਕਿਉਂਕਿ ਸੱਚੇ ਆ। ਅਗਲੇ ਬੰਦੇ ਆ ਜਾਣ, ਉਹ ਇਹ ਗੱਲ ਤੇ ਕਹਿਣ ਵੀ ਅਸੀਂ ਅੱਜ ਤੋਂ ਬਾਅਦ ਨਹੀਂ ਤੇਰਾ ਪ੍ਰਚਾਰ ਪ੍ਰਸਾਰ ਕਰਾਂਗੇ ਭੰਡੀ। ਮੈਂ ਕੰਵਰ ਜੀ ਵਾਅਦਾ ਕਰਦਾ ਇਸ ਗੱਲ ਦਾ, ਦਸਵੇਂ ਪਾਤਸ਼ਾਹ ਨੂੰ ਯਾਦ ਕਰਕੇ, ਉਹ ਆਪਣਾ ਭੰਡੀ ਪ੍ਰਚਾਰ ਬੰਦ ਕਰਕੇ ਮੇਰੀਆਂ ਪੋਸਟਾਂ ਡਿਲੀਟ ਕਰ ਦੇਣ। ਮੇਰਾ ਇੱਕ ਵੀ ਬਿਆਨ ਜੇ ਅੰਮ੍ਰਿਤਪਾਲ ਦੇ ਹੱਕ 'ਚ ਜਾਂ ਵਿਰੋਧ 'ਚ ਆ ਗਿਆ, ਮੈਂ ਤਾਂ ਵੀ ਪੰਥ ਦਾ ਦੇਣਦਾਰ ਹੋਊਂਗਾ। ਲੇਕਿਨ ਜਦੋਂ ਮੈਂ ਇਮਾਨਦਾਰ ਹਾਂ, ਫਿਰ ਮੈਂ ਮੱਥੇ ਤੇ ਕਲੰਕ ਕਿਉਂ ਲਵਾਵਾਂ? ਤੇ ਜੇ ਤੁਸੀਂ ਇਮਾਨਦਾਰੀ ਨੂੰ ਕਲੰਕ ਲਾਓਗੇ ਤੇ ਫਿਰ ਇੱਕ ਨਾ ਇੱਕ ਦਿਨ ਤੇ ਅਗਲੇ ਨੇ ਨੰਗੇ ਧੜ ਆਉਣਾ ਹੀ ਆ ਨਾ।
ਹੂੰ
ਫਿਰ ਤਾਂ ਉਹਨੇ ਕਹਿਣਾ ਹੀ ਆ ਨਾ ਬਾਈ, ਹੁਣ ਜਦੋਂ ਚੋਰ ਚੋਰ ਕਹੀ ਜਾਂਦੇ ਅਕਸਰ ਫਿਰ ਚੋਰ ਬਣਨਾ ਹੀ ਹੈ ਅਗਲੇ ਨੇ।
ਹੂੰ
ਜੇ ਅਗਲਾ ਸਾਧ ਆ, ਤੁਸੀਂ ਉਹਨੂੰ ਸਾਧ ਰਹਿਣ ਦਿਓ, ਉਹਦਾ ਸਾਥ ਦਿਓ, ਨਾ ਕਿ ਉਹਦੇ ਕਿੱਤੇ ਨਾਲ ਛੇੜਛਾੜ ਕਰੋ, ਨਾ ਕਿ ਉਹਦੇ ਪਰਿਵਾਰ ਨਾਲ ਛੇੜਛਾੜ ਕਰੋ। ਜੇ ਮੇਰੇ ਨਾਲ ਦੁਸ਼ਮਣੀ ਹੈ ਨਾ, ਮੇਰੇ ਨਾਲ ਦੁਸ਼ਮਣੀ ਕੱਢੋ, ਮੈਨੂੰ ਆਉਂਦੇ ਜਾਂਦੇ ਜਦੋਂ ਮਰਜ਼ੀ ਮਾਰ ਦੋ, ਮੈਂ ਪਰਵਾਹ ਹੀ ਨਹੀਂ ਕਰਦਾ।
ਹੂੰ
ਬਾਈ ਮੈਂ ਇਕੱਲਾ ਘੁੰਮਦਾ ਤੇਰੇ ਸਾਹਮਣੇ, ਕਿਹੜੀ ਸਿਕਿਉਰਿਟੀ ਹੈ ਮੇਰੇ ਕੋਲ?
ਹੂੰ
ਇਕੱਲਾ ਘੁੰਮਦਾ ਨਾ, ਠੀਕ ਹੈ, ਜਾਓ ਜਿੱਥੇ ਮਰਜ਼ੀ ਮਾਰ ਦੇਣ, ਮੈਂ ਪਰਵਾਹ ਨਹੀਂ ਕਰਦਾ, ਠੀਕ ਹੈ।
ਹੂੰ।
ਲੇਕਿਨ ਯਾਰ ਮੇਰੇ ਕਿੱਤੇ ਨਾਲ ਛੇੜਛਾੜ ਆ।